ਮਤੀਰੇ ਵੇਚਤੇ, ਗੋਭੀ ਵੇਚਤੀ, ਔਲੇ ਵੇਚਤੇ।
40 ਰੁਪਏ।
ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਆ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਦਾ ਵਲੌਗ ਸ਼ੁਰੂ ਕਰ ਰਹੇ ਹਾਂ। ਟਾਈਮ ਹੋ ਗਿਆ 8 ਦਾ। Dhillon Mahla vlog ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਆਪਣੇ ਚੈਨਲ ਦੇ ਉੱਤੇ ਹੁਣ ਤੱਕ 5042 ਸਬਸਕ੍ਰਾਈਬਰ ਹੋ ਚੁੱਕੇ ਆ ਤੇ ਅੱਜ ਵਾਲੀ ਵੀਡੀਓ ਦੇਖ ਕੇ ਮੈਨੂੰ ਲੱਗਦਾ ਤੁਸੀਂ ਹੋਰ ਵੀ ਸਬਸਕ੍ਰਾਈਬਰ ਆ ਜਿਹੜੇ ਵਧਾਓਗੇ। ਜਿਹਨੇ ਜਿਹਨੇ ਚੈਨਲ ਨੂੰ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ, ਹੁਣੇ ਕਰ ਲਓ। ਵੀਡੀਓ ਨੂੰ ਕਰ ਦਿਓ ਲਾਈਕ। ਤੇ ਅੱਜ ਆਪਾਂ ਚੱਲੇ ਆ ਵੱਟਾਂ ਪਾਉਣ। ਦੇਖੀ ਚੱਲਿਓ, ਵਲੌਗ ਦੇ ਨਾਲ ਨਾਲ ਬਣੇ ਰਹੋ। ਮੀਂਹ ਆਣ ਕੇ ਹਟਿਆ ਸਾਡੇ ਤਾਂ ਰਾਤ, ਪਰ ਹੁਣ ਜਿਹੜੀ ਆ ਧੁੱਪ ਬਹੁਤ ਜ਼ਿਆਦੇ। ਆਪਣੇ ਮੋਟਰਸਾਈਕਲ ਪਾਜੀ ਖੜੇ ਆ ਤੇ Tractor ਪਾਜੀ ਕੱਪੜਾ ਤਾਰਾਂਗੇ। ਝਾੜ ਪੂੰਝ ਕਰਾਂਗੇ ਇਸਕੀ, ਕੱਪੜਾ ਹੈ ਨਹੀਂ ਕੋਈ। ਲਓ ਵੀ ਕਹਿੰਦੇ ਸਾਫ ਸਫਾਈਆ ਕਰਤਾ Tractor ਦਾ ਤੇ ਹੁਣ ਮਾਰਾਂਗੇ ਸੈਲਫ। ਓਕੇ। ਲਓ ਵੀ ਖੇਤ ਪਹੁੰਚ ਚੁੱਕੇ ਆ ਤੇ ਮੂੰਗੀ ਆਪਣੀ ਆ ਉੱਗ ਆਈ ਆ। ਦੇਖੋ। ਮੂੰਗੀ ਉੱਗ ਆਈ ਆ, ਕਹਿੰਦੇ ਆ ਤੇ ਵੱਟਾਂ ਪਾ ਦੇਣੀਆਂ ਆਪਾਂ। Tractor ਤੇ ਤਵਾ ਆਉਂਦਾ ਤੇ ਬਾਅਦ ਚ ਪਾਉਣੇ ਆ ਵੱਟਾਂ। ਰਾਤ ਮੀਂਹ ਵੀ ਪਿਆ, ਪਰ ਥੋੜਾ ਹੀ ਆ। ਠੰਡ ਜ਼ਿਆਦਾ ਲੱਗਦਾ, ਖੇਤ ਤਾਂ ਥੋੜਾ ਹੀ ਲੱਗਦਾ। ਇਹ ਮੂੰਗੀ ਬੀਜੀ ਆ ਜ਼ੀਰੋ ਡਾਲ ਨਾਲ ਆਪਣੀ ਤੇ ਉਧਰ ਬੀਜੀ ਆ ਸੁਪਰ ਸੀਡਰ ਨਾਲ, ਉਹ ਵੀ ਚੈੱਕ ਕਰਦੇ ਆ।
ਆ ਬੀਜੀ ਆ ਸੁਪਰ ਸੀਡਰ ਨਾਲ। ਇਹ ਵੀ ਬਹੁਤ ਚੰਗੀ ਆ ਮਿੱਤਰੋ, ਬਹੁਤ ਹਰੇਵਾਈ ਮਾਰਦੀ ਇਹਦਾ। ਜਮਾਂ ਸਿੱਧੀਆਂ ਵੱਟਾਂ ਪਾ ਦਿੱਤੀਆਂ ਕਹਿੰਦੇ ਗੱਭਰੂ ਪੰਜਾਬੀਆਂ ਨੇ। ਇੱਧਰ ਮੂੰਗੀ ਆ ਤੇ ਇੱਧਰ ਚਰੀ ਆ, ਬਹੁਤ ਸੋਹਣੀ ਖੜੀ ਆ। ਮੀਂਹ ਪੈਣ ਦੇ ਕਾਰਨ ਫਿਰ ਵੀ ਉੱਗ ਆਈ। ਮਿੱਤਰੋ, ਕਹਿੰਦੇ ਸਾਫਾ ਬੜਾ ਘੈਂਟ ਬੰਨ੍ਹਿਆ ਸੀ, ਮੈਂ ਤਾਂ ਹੁਣ ਚੈੱਕ ਕੀਤਾ ਵੀਡੀਓ ਬਣਾਉਣ ਤੋਂ ਬਾਅਦ। ਘੈਂਟ। ਆਪਣੀ ਮੋਟਰ ਆ ਮਿੱਤਰੋ ਟਾਹਲੀ, ਦੇਖੀ ਹੋਣੀ ਆ ਤੁਸੀਂ ਅੱਗੇ ਵੀ ਵਲੌਗ ਦੇ ਵਿੱਚ। ਇੱਧਰ ਤੇ ਉੱਧਰ ਕਹਿੰਦੇ ਆ ਵਾਹਣ ਨੂੰ ਮਿੱਟੀ ਪਾਈ ਜਾਂਦੇ ਆ। ਲਓ ਵੀ ਕਹਿੰਦੇ ਮੋਟਰ ਅਗਲੀ ਤੇ ਪਹੁੰਚ ਚੁੱਕੇ ਆ ਤੇ ਮੋਟਰ ਚੱਲ ਪਈ ਕਹਿੰਦੇ। ਇੱਥੇ ਥੋੜ੍ਹੇ ਜਿਹਾ ਥਾਂ ਨੂੰ ਪਾਣੀ ਲਾਉਣਾ ਸੀਗਾ ਆਪਾਂ, ਜਿੱਥੇ ਪਨੀਰੀ ਬੀਜਣੀ ਆ। ਇੱਥੇ 31 ਦੀ ਪਨੀਰੀ ਬੀਜਣੀ ਆ ਤੇ ਪਨੀਰੀ ਬੀਜਾਂਗੇ ਹਜੇ ਲੇਟ, ਓਨਾ ਚਿਰ ਆਪਾਂ ਪਾਣੀ ਲਾ ਕੇ ਰੱਖ ਦਿੰਦੇ ਆ। ਜਿਹੜਾ ਝੋਨਾ ਵਾਹਣ ਦੇ ਵਿੱਚ ਹੋਊਗਾ, ਉਹ ਉੱਗ ਆਊਗਾ। ਲਓ ਵੀ ਪਾਣੀ ਇਹ ਛੱਡ ਲਿਆ, ਇੱਥੇ ਆਪਾਂ 31 ਦੀ ਪਨੀਰੀ ਬੀਜਣੀ ਆ। ਤੇ ਕਈ ਬੰਦੇ 31 ਦੀ ਪਨੀਰੀ ਬੀਜੀ ਵੀ ਬੈਠੇ ਆ, ਪਰ ਸਾਡੇ ਇੱਥੇ ਏਰੀਏ ਦੇ ਵਿੱਚ ਲੇਟ ਬੀਜਦੇ ਆ ਅਸੀਂ ਤਾਂ। ਮੰਨ ਲਓ ਕਿ ਹਜੇ 26 27 ਤਰੀਕ ਨੂੰ ਤੱਕ ਜਾ ਕੇ 31 ਦੀ ਪਨੀਰੀ ਬੀਜਾਂਗੇ। ਲੇਟ ਜਿਹੜਾ 31 ਵਧੀਆ ਰਹਿੰਦਾ, ਏਰੀਏ ਦਾ ਫਰਕ ਆ। ਲਓ ਵੀ ਮਿੱਤਰੋ, ਘਰੇ ਪਹੁੰਚ ਚੁੱਕੇ ਆ। ਟਾਈਮ ਹੋ ਗਿਆ 11 ਦਾ ਪੂਰੇ ਦਾ ਤੇ ਆਪਾਂ ਪੀਣ ਲੱਗੇ ਆ ਚਾਹ। ਵੱਟਾਂ ਪਾ ਦੀਆਂ, ਪਾਣੀ ਲਾ ਜਾਂਦਾ। ਲਓ ਵੀ ਨਹਾ ਕੇ ਹੋ ਗਏ ਰੈਡੀ ਤੇ ਅੱਜ ਹੈਗੀ ਆ ਪੁੰਨਿਆ ਤੇ ਆਪਾਂ ਜਾਣਾ ਗੁਰਦੁਆਰਾ ਸਾਹਿਬ ਮੱਥਾ ਟੇਕਣ। ਆਪਾਂ ਹੁਣ ਚੱਲਦੇ ਆਂ ਤੇ ਜਸਰਾਜ ਘਰੇ ਆ। ਜਸਰਾਜ ਫਿਰ ਘਰੇ ਆ ਤੂੰ? ਜਸਰਾਜ ਨੂੰ ਫੋਨ ਦੇਤਾ, ਇਹ ਘਰੇ ਆ, ਡੈਡੀ ਆਉਣ ਵਾਲੇ ਆ, ਆਉਣ ਵਾਲਾ ਹੀ ਆ। ਡੈਡੀ ਨੂੰ ਫੋਨ ਲਾਇਆ। ਚੰਗਾ ਜਸਰਾਜ, ਆਉਂਦੇ ਆ ਅਸੀਂ। ਜਾ ਵੜੀਏ, ਬਾਏ ਕਰ ਦੇ। Okay bye.
ਵਾਹਿਗੁਰੂ ਸਤਨਾਮ। ਗੁਰਦੁਆਰਾ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ, ਮੱਥਾ ਟੇਕ ਲਈਏ।
ਹੁਣ ਆਪਾਂ ਅਪ੍ਰੈਲ ਦੇ ਮਹੀਨੇ ਦਾ ਲੇਖਾ ਜੋਖਾ, ਜੋ ਗੋਲਕ ਦੀ ਗਿਣਤੀ ਕੀਤੀ ਗਈ 7,95,000।
ਮੱਥਾ ਟੇਕ ਲਿਆ ਜੀ, ਹੁਣ ਆਪਾਂ ਚੱਲੇ ਆਂ ਘਰ ਨੂੰ। ਗੁਰੂ ਘਰ ਦੀ ਮਰਿਆਦਾ ਨੂੰ ਦੇਖਦੇ ਹੋਏ ਆਪਾਂ ਬਾਹਲੀ ਵੀਡੀਓ ਨਹੀਂ ਸ਼ੂਟ ਕੀਤੀ। ਮਿਲਦੇ ਆਂ ਘਰੇ ਜਾ ਕੇ। ਲਓ ਵੀ ਘਰੇ ਪਹੁੰਚ ਚੁੱਕੇ ਆਂ। ਤੇ ਫਿਰ ਆ ਗਿਆ ਮੈਂ, ਚਾਚਾ ਤਾਸ ਖੇਡੀਏ। ਹਾਂ, ਦੋ ਜਣਿਆਂ ਨਾਲ ਖੇਡਿਆ ਜਾਂਦਾ ਜਸ ਤਾਸ। ਖੇਡਿਆ ਜਾਂਦਾ? ਹਾਂ ਹਾਂ। ਗੋਭੀ ਕਿੱਥੇ ਗੋਭੀ?
ਉੱਥੇ ਦੀ ਆ।
ਬਸ ਊਂ ਹੀ ਕਹਿੰਦਾ ਛੇੜਦਾ ਹੀ ਸੀ, ਕਹਿੰਦਾ ਗੋਭੀ। ਸਬਜ਼ੀ ਲੈ ਲਓ ਮਿੱਤਰੋ, ਕਹਿੰਦੇ ਤਾਜੀ। ਤੇ ਛਾਵੇਂ ਲਾਉਣਾ ਕਹਿੰਦਾ ਰੇਹੜੀ। ਛਾਵੇਂ ਲਾ ਲਈ ਰੇਹੜੀ। ਬਸ ਠੀਕ ਆ, ਇੱਥੇ ਠੀਕ ਆ ਛਾਵੇਂ।
4337 ਗੱਡੀ ਦਾ ਨੰਬਰ ਆ।
4337 ਗੱਡੀ ਦਾ ਨੰਬਰ ਆ। ਸਾਰੇ ਪਿੰਡਾਂ ਨੂੰ ਕਹਿੰਦੇ ਸਬਜ਼ੀ ਖਵਾ ਚੁੱਕੇ ਆ। ਖਵਾ ਚੁੱਕੇ ਨਾ ਚੋਬਰ। ਖਰਬੂਜੇ ਵੇਚਤੇ, ਭਿੰਡੀਆਂ ਵੇਚਤੀਆਂ, ਮਤੀਰੇ ਵੇਚਤੇ, ਗੋਭੀ ਵੇਚਤੀ, ਔਲੇ ਵੇਚਤੇ।
ਭਿੰਡੀਆਂ ਕੀ ਰੇਟ ਆ? ਭਿੰਡੀਆਂ 40 ਰੁਪਏ।
40 ਰੁਪਏ ਕਿਲੋ ਭਿੰਡੀਆਂ। ਰੇਹੜੀ ਦੇ ਵਿੱਚ ਥੋੜਾ ਜਿਹਾ ਅੰਦਰੂਨੀ ਨੁਕਸ ਆ ਗਿਆ। ਅੰਦਰੂਨੀ ਨੁਕਸ ਆਇਆ ਤੇ ਫੋਰਮੈਨ ਪੇਚਕਸ ਚੱਕੀ ਤੁਰਿਆ ਆਉਂਦਾ। ਕਰਦੇ ਆ ਕਹਿੰਦਾ, ਤਾਂ ਭਿੰਡੀਆਂ ਵਧਾਈਆਂ, 40 ਰੁਪਏ ਕਰੀਆਂ।
ਹਾਂ, ਤਾਂ
ਤਾਂ ਕਰੀਆਂ, ਅੰਦਰੂਨੀ ਨੁਕਸ ਨਾ, ਪੈਸੇ ਪੂਰੇ ਕਰਨੇ ਫੋਰਮੈਨ ਨੇ।
30 ਰੁਪਏ ਆ।
ਹਾਂ, 30 ਰੁਪਏ ਆ, 10 ਰੁਪਏ। ਫੋਰਮੈਨ ਤੋਂ ਠੀਕ ਕਰਾ ਕੇ ਇੱਕ ਕੱਦੂ ਦੇ ਦੇਣਾ ਬਸ, ਹਿਸਾਬ ਬਰਾਬਰ। ਸਹੀ ਗੱਲ ਆ ਨਾ? ਕਿਹੜਾ ਅੰਦਰੂਨੀ ਨੁਕਸ ਇਹਦੇ ਚ ਹੈਗਾ ਕੋਈ ਲੰਮਾ ਚੌੜਾ? ਦੱਸਦੇ ਨਹੀਂ, ਚੁੱਪ ਕਰੇ ਬੈਠੇ ਤਾਈਓ। ਨੁਕਸ ਤਾਂ ਹੈ ਨਹੀਂ ਤੇ ਵੱਡਾ ਫੋਰਮੈਨ ਸੱਦਿਆ ਹੁਣ। ਦੱਸ ਵੀ PGI ਤੋਂ ਆਏ ਆ, ਚੰਡੀਗੜ੍ਹ ਤੋਂ। ਹੁਣ ਪਾਸੋਂ ਦੱਸਤਾ, ਹੁਣ ਕਿੱਕ ਮਾਰੀ ਆ। ਕਿਉਂ? ਕਿਉਂ? ਮੰਨਦਾ? ਆਲ ਵਰਲਡ ਦਾ ਧੂੰਆਂ ਕੱਢਤਾ ਸਾਰਾ।
ਉਹਨੂੰ ਕਹਿੰਦਾ ਮੈਂ ਭਕਾਈ ਕਰੀ ਜਾਂਦਾ।
ਕੱਦੂ ਦੇ ਦੇ ਇੱਕ ਬਸ। ਇੱਕ ਕੱਦੂ ਦੇ ਦੇ, ਪੈਸਿਆਂ ਨੂੰ ਕੀ ਆ?
ਬਸ ਵੇ। ਵੀਡੀਓ ਬੰਦ ਕਰ ਦੇ ਬਸ, ਬਹੁਤ ਆ। ਬਸ ਕਰ ਬਾਬੂ ਜੀ, ਬੰਦ ਕਰ।
ਸੰਗਦੇ ਕਾਹਤੋਂ ਆ ਬੰਦੇ? ਸੰਗਦੇ ਆ ਤੇ ਵੀਡੀਓ ਬੰਦ ਕਰਦੇ, ਫੇਰ ਹਿਸਾਬ ਕਿਤਾਬ ਕਰਾਂਗੇ ਕੀ ਮੋਟਰਸਾਈਕਲ ਤੇ ਲੱਗਿਆ ਕਿੰਨੇ ਪੈਸੇ ਬਣੇ। ਮੈਂ ਹਿਸਾਬ ਤੁਹਾਡਾ ਨਿਬੇੜਿਆ, ਇੱਕ ਕੱਦੂ ਦੇ ਦੇ ਤੇ ਮੋਟਰਸਾਈਕਲ ਤੇਰਾ ਠੀਕ ਆ। ਸਹੀ ਹੈ ਨਾ?
ਸਹੀ ਹੈ, ਸਹੀ ਹੈ।
ਲਓ ਵੀ ਕਹਿੰਦੇ ਭਿੰਡੀਆਂ ਲਿਆ ਕੇ ਚੀਰ ਵੀ ਲਈਆਂ।
ਲਓ ਵੀ ਟਾਈਮ ਹੋ ਗਿਆ 7:30 ਦਾ ਤੇ ਆਪਾਂ ਖਾਣ ਲੱਗੇ ਹਾਂ ਰੋਟੀ। ਬਾਏ ਬਾਏ ਦੋਸਤੋ, ਅੱਜ ਦਾ ਵਲੌਗ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਵੀਡੀਓ ਨੂੰ ਕਰ ਦਿਓ ਲਾਈਕ।